ਦਾਦੀ, ਉਹ ਪੰਜਾਹ ਨਹੀਂ ਕਰ ਗਿਆ ਲਾ ਦੇ ਚਿੜੀ।
ਤੇ ਪਹੁੰਚ ਗਈਆਂ ਸੰਗਤਾਂ। ਮੇਲੇ ਤੇ ਰਸ਼ ਹੀ ਬਹੁਤ ਆ। ਮਾਤਾ ਕਹਿੰਦੀ ਕੀ ਆ ਗਏ ਅਸੀਂ। ਸ਼ੁਕਰ ਕਰੋ ਡੈਡੀ ਨਹੀਂ ਆਏ। ਡੈਡੀ।
ਲਓ ਜੀ, ਇਦਾਂ ਹੈ ਜੀ, ਰਸ਼ ਬਹੁਤ ਹੈਗਾ ਇੱਥੇ ਤੇ ਇਸ ਤਰ੍ਹਾਂ ਮੇਲਾ ਲੱਗਾ।
ਆ ਗਈ ਆ ਚਿੜੀ ਮਰ ਗਈ, ਚਿੜੀ ਮਰ ਗਈ।
ਹਾਂ, ਚਿੜੀ ਡਿੱਗੀ ਆ ਤਾਂ ਡੈਡੀ ਨੂੰ ਪਤਾ ਹੀ ਨਹੀਂ ਕੁਛ। ਹਾਏ ਹਾਏ।
ਲਓ ਜੀ, ਇੱਧਰ ਦੇਖੋ ਜੀ, ਪੈਸੇ ਹੀ ਨਾਗਾਲੈਂਡ ਦੇ ਦੇ ਦਿੱਤੇ।
ਨਾਗਲੈਂਡ, ਨਾਗਲੈਂਡ।
ਵੀਹ ਰੁਪਈਏ ਹਰ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ।
ਜਾਣਾ ਤੇ ਸ਼ਹਿਰ ਦੇਖਣਾ।
ਦੇਖ ਆਉਂਦੇ ਆ, ਕਿੱਥੇ ਆ ਦੇਖਣਾ।
ਜਲੰਧਰ, ਜਲੰਧਰ।
ਕਿੱਥੇ ਆ ਦੇਖਣਾ ਦੱਸ?
ਲੈ ਦੱਸ।
ਜਲੰਧਰ, ਚੰਡੀਗੜ੍ਹ ਚਲੀਏ?
ਹੋਰ ਚਲੋ ਚੰਡੀਗੜ੍ਹ।
ਹੈ।
ਚਲੋ ਜੀ, ਚੰਡੀਗੜ੍ਹ ਚੱਲਦੇ ਹਾਂ।
ਚੰਡੀਗੜ੍ਹ ਨਹੀਂ ਆ,
ਉਥੇ ਜੀਨ ਟੌਪ ਪਾ ਕੇ ਜਾਣਾ ਪੈਣਾ ਪਰ।
ਹਾਂ, ਚੰਡੀਗੜ੍ਹ ਉਦਾਂ ਜਾਣਾ ਪੈਣਾ।
ਚੰਡੀਗੜ੍ਹ ਸੂਟ ਨਹੀਂ ਪਾ ਕੇ ਜਾਂਦੇ।
ਹਾਂ।
ਚੰਡੀਗੜ੍ਹ ਨਾ fashion ਚੱਲਦਾ।
ਹੂੰ। ਅੱਛਾ।
ਜੀਨ ਟੌਪ ਪਾ ਕੇ ਜਾਣਾ ਪੈਣਾ।
ਆਹੋ, ਤੇ ਇੱਧਰ ਰਹਿੰਦੇ ਲੋਕੀ ਸ਼ਹਿਰਾਂ ਵਿੱਚ, ਉਹ ਪਿੰਡਾਂ ਵਿੱਚ ਥੋੜ੍ਹਾ, ਪਿੰਡਾਂ ਵਾਲੀ ਗੱਲ।
ਹੋਰ ਪਿੰਡਾਂ ਵਿੱਚ ਸੂਟ ਹੀ,
ਤਾਈਓ ਤਾਂ ਹੀ ਸ਼ਹਿਰ ਲੈ ਜਾਣਾ ਤੁਹਾਨੂੰ ਵੀ ਨਾਲ। ਸ਼ਹਿਰ ਹੀ ਰਹੋ, ਇੱਥੇ ਕੀ ਆ।
ਪਿੰਡ ਚ ਤਾਂ ਕੋਈ ਫੋਨ ਵੀ ਨੀ ਦਿੰਦਾ ਏਦਾਂ ਦਾ। ਸ਼ਹਿਰ ਚ ਜੋ ਕੋਈ ਮਰਜ਼ੀ ਪਾਓ।
ਮੈਂ ਖਰਾੜੀ ਵੀ ਕਰਾ ਕੇ ਲੈ ਕੇ ਆਉਂਗੀ।
ਕਹਿੰਦੀ ਪਿੰਡਾਂ 'ਚ ਕੋਈ ਪਾਉਣ ਵੀ ਨਹੀਂ ਦਿੰਦੇ, ਕਹਿੰਦੀ ਸ਼ਹਿਰਾਂ 'ਚ ਮਰਜ਼ੀ ਪਾਓ, ਤੇ ਸ਼ਹਿਰ ਹੀ ਚੱਲ ਜਾਣਾ।
ਆ ਲੈ ਹੈਂ।
ਚਾਚੀ ਕਹਿੰਦੀ
ਆਓ ਸ਼ਹਿਰਾਂ ਜੋ ਮਰਜ਼ੀ ਪਾ ਘੁੰਮੋ।
ਹੋਰ
ਪਿੰਡਾਂ 'ਚ ਤੈਨੂੰ ਕੌਣ ਰੋਕਦਾ ਇੱਥੇ?
ਤੈਨੂੰ ਕੌਣ ਰੋਕਦਾ? ਤੈਨੂੰ ਕਹਿੰਦਾ ਕੋਈ?
ਰੋਕ ਲੈਂਦਾ ਹੈ ਸਾਰੇ,
ਕੌਣ ਰੋਕਦਾ?
ਤੈਨੂੰ ਕਿਹੜਾ ਕੋਈ
ਸਾਰੇ ਰੋਕਦੇ ਆ,
ਕਿਹੜੇ ਰੋਕਦੇ?
ਕਹਿੰਦਾ ਆਪ?
ਕੌਣ ਰੋਕਦਾ?
ਰੋਕਦੇ ਆ ਸਾਰੇ।
ਕੌਣ ਸਾਰੇ ਕੌਣ?
ਬਿਲਕੁਲ
ਤਾਂ
ਕੀ
ਸੁੱਕੀ।
ਇੱਕ ਨੰਬਰ।
ਕੁੜੀ ਨੂੰ ਬਾਲ ਬਾਲ ਨਹੀਂ ਕਰਦਾ।
ਹੈਂ?
ਔਰ ਕੌਣ ਕਿੱਥੇ ਲੱਗਿਆ ਦੇਖ, ਜਿੱਦਾਂ ਜੜ ਹੁੰਦੀ ਹੈ।
ਆਹੋ, ਇਹ ਕੀ ਕੌਣ ਵਾ, ਕੀ ਵਾ ਇਹ?
ਕੌਣ ਆ ਇਹ?
ਕੌਣ ਲੱਗਾ?
ਲਵਾ ਉਹਨੂੰ ਲਾਵਾਂ ਝਾੜੂ।
ਹੁਣ ਕੀ ਹੁੰਦਾ?
ਆਹ ਦੇਖੋ ਕਿੱਥੇ ਲੱਗਾ ਕੌਣ।
ਕੌਣ ਜਿਹਦਾ ਜੜ ਨਹੀਂ ਹੁੰਦੀ?
ਆਹੋ, ਆ ਜਿਹਦਾ ਤੇੜ ਆਈ ਹੁੰਦੀ ਰਹੀ ਲੱਗਦੀ।
ਹਾਂ, ਜਿਹਦਾ ਉਹ ਬਣਾਇਆ ਹੁੰਦਾ, ਡਿਜ਼ਾਈਨ ਬਣਾਇਆ ਹੁੰਦਾ ਉੱਥੇ।
ਹਾਂ, ਜਿਹੜਾ
ਸ਼ਾਮ ਨੂੰ ਜਾਣਾ ਕਿ ਹੁਣ ਠਹਿਰ ਕੇ ਚੱਲਦੇ ਨਾ?
ਠਹਿਰ ਕੇ ਚੱਲਦੇ ਥੋੜੀ ਦੇਰ,
ਥੋੜਾ ਥੋੜਾ ਹੀ ਖਾਦਾ ਤੂੰ ਯਾਰ।
ਹੁਣ ਤਾਂ ਉਹਦੀ ਧੁੱਪ ਛਡਾਈ ਹੋਈ ਆ।
ਠਹਿਰ ਕੇ ਚੱਲਦੇ।
ਆਹ ਕੰਧਾਂ ਕਿੱਦਾਂ ਖਰਾਬ ਕੀਤੀਆਂ ਮਗਰ।
ਵਾਹਿਗੁਰੂ ਵਾਹਿਗੁਰੂ।
ਇਹ ਸਹਿ ਦੇ ਕੰਮ ਆਏ।
ਇਹਨਾਂ ਨੇ ਕੀਤੀਆਂ ਦੇਖ ਤਾਂ, ਇਹਨਾਂ ਨੇ ਜਾ ਕੇ ਪਿਲਸਣਾਂ ਘਸਾਈਆਂ ਨੇ ਤਾਂ ਕੀ ਕੀ ਕੀਤਾ।
ਦਵਾਈ ਦਵਾਈ ਉਹਨੂੰ ਦੇ ਦੇਣੀ ਸੀ, ਅੱਖਾਂ ਤੇ ਚੜੀਆਂ ਉਹਦੀਆਂ।
ਉਦਾਂ ਹੀ ਮੀਂਹ ਪੈਣ ਨਾਲ ਕੁਛ ਲਾਭਾ ਹੋ ਗਿਆ। ਦਿੱਤੀ ਤਾਂ ਹੈ, ਸਾਡੇ ਤਾਂ ਗਿਆ ਬੁਖਾਰ।
ਹਾਂ ਹਾਂ,
ਨਹੀਂ, ਹੁਣ ਹਟ ਕੇ ਦਵਾਈ ਦਿੱਤੀ।
ਮੈਂ ਤਾਂ ਅੱਗੇ ਕੱਲ੍ਹ ਦਾ ਥੱਕ ਕੇ ਤੁਰ ਕੇ ਆਉਣਾ ਪਿਆ ਤੇ ਚੜ੍ਹ ਕੇ ਮੈਨੂੰ ਅੱਗੇ ਬੁਖਾਰ ਚੜ੍ਹ ਗਿਆ, ਲੱਤਾਂ ਦੁਖਣ ਲੱਗ ਪਈਆਂ। ਤੁਰ ਕੇ ਆਈ ਕੱਲ੍ਹ।
ਤੇ ਟੈਂਪੂ ਹੈ ਨਹੀਂ ਸੀ ਉੱਥੇ ਕੋਈ?
ਟੈਂਪੂ ਸੀਗੇ, ਪਹਿਲੇ ਤਾਂ ਕੱਲੀ ਨੇ ਜਾਣਾ, ਸੌ ਰੁਪਈਆ ਲੱਗਣਾ।
ਸੌ ਰੁਪਏ ਮੰਗਦੇ ਸੀ, ਲੱਤਾਂ ਦੁਖਾ ਲਈਆਂ।
ਆਹੋ, ਤੇ ਜੋ ਉੱਥੇ ਮੈਂ ਜਿਉਂ
ਉੱਥੇ ਰੋਕੀ ਜਾਂਦੀ, ਫਿਰ ਮੈਂ ਆ ਹੀ ਜਾਣਾ ਸੀ ਉਧਰੋਂ।
ਆਹੋ, ਤੁਸੀਂ ਤਾਂ ਆਏ ਛੇ ਵਜੇ ਆ ਗਏ।
ਵਾਹ, ਉੱਥੇ ਮੈਂ ਜਿਉਂ ਖੜੀ ਹੋਈ, ਨਾ ਕਿ ਸਵਾਰੀ ਆਵੇ ਉੱਥੇ ਨਾ ਹੋਰ।
ਕੋਈ ਵੀ ਨਹੀਂ ਮਿਲਿਆ ਪਿੰਡ ਦਾ ਵੀ?
ਕੋਈ ਵੀ ਸਵਾਰੀ ਆਈ ਪਿੰਡ ਦੇ, ਉੱਥੇ ਕੋਈ ਆਦਾ ਮੈਂ ਕਿਸੇ ਨੂੰ ਨਹੀਂ ਕਿਹਾ। ਮੈਂ ਹਾਂ ਇੱਥੇ ਆ ਗਈ।
ਇਹਦੇ ਨਾਲੋਂ ਤਾਂ ਜੇ ਤੁਸੀਂ ਬੱਸੇ ਗਏ ਸੀ ਤਾਂ ਮੈਂ ਹੀ ਚੱਲ ਜਾਂਦੀ ਸਕੂਟਰੀ ਤੇ, ਤੁਹਾਨੂੰ ਛੱਡ ਕੇ ਮਾਤਾ ਨੂੰ ਲੈ ਕੇ ਆਏ ਨੂੰ।
ਆਹੋ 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 ਆਹੋ।
ਕੌਣ ਗਿਆ ਬੱਸੇ?
ਤੁਸੀਂ ਮਾਤਾ ਕਹਿੰਦੀ ਬੱਸੇ ਗਏ,
ਤੂੰ ਬੱਸੇ ਗਿਆ ਸੀ?
ਬੱਸੇ ਗਿਆ ਹੈ ਕੋਈ?
ਮੰਮੀ ਨੇ ਕਿਹਾ ਮੈਨੂੰ।
ਪਤਾ ਨਹੀਂ ਵੀ ਮੈਂ ਕਿਹਾ ਓਦਾਂ ਮੈਂ ਨੀ ਕਿਹਾ, ਮੈਂ ਕਿਹਾ ਬੱਸੇ ਚੱਲ ਜਾ।
ਬੱਸੇ ਗਏ, ਸਕੂਟਰੀ ਤੇ ਗਏ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ।
ਨਿਆਣਾ ਕੋਈ ਘੱਟ ਵਾ, ਨਿਆਣਾ ਘੱਟ ਵਾ।
ਮੰਮੀ ਨੇ ਇੱਕ ਪਹਿਲਾਂ ਸੂਟ ਪਾਇਆ, ਦੂਜਾ ਲਾ ਕੇ ਫਿਰ ਦੂਜਾ ਪਾ ਲਿਆ।
ਆਏ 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 ਉਹ ਬੋਲੀ ਹੋ ਗਈ।
ਡੈਡੀ ਕਹਿੰਦੇ ਨਿਆਣੇ ਨਾਲ ਘੱਟ ਆ, ਡੈਡੀ ਕਹਿੰਦੇ ਇੱਕ ਹਲੇ ਹੋਰ ਚੇਂਜ ਹੋਣਾ। ਹਾਂ ਲੈ, ਹਾਂ ਲੈ, ਮੰਮੀ ਨੇ ਵੀ ਕਹਿਤਾ, ਮੰਮੀ ਕਹਿੰਦੇ ਹਲੇ ਪਤਾ ਕੁਛ ਨਹੀਂ, ਇੱਕ ਹੋਰ ਚੇਂਜ ਹੋ ਸਕਦਾ ਹੈ।
ਨਹੀਂ ਨਹੀਂ, ਅੱਧਾ ਘੰਟਾ ਲੱਗਣਾ ਦਾ, ਅੱਧਾ ਘੰਟਾ ਲੱਗਣਾ ਉਹ ਹੋਇਆ।
ਹਾਂ, ਉਦੋਂ ਤੱਕ ਨੂੰ ਚੇਂਜ ਹੋਈ ਜਾਣੇ। ਲਓ ਜੀ, ਹੁਣ ਹੁਣ ਪਾ ਲਿਆ ਗਲਾ ਕਾਲਾ ਤੇ ਹੁਣ ਪਾਉਣ ਲੱਗੇ ਗੁਲਾਬੀ। ਇਹ ਹਾਂ, ਇਹ ਹਾਂ, ਸੱਚੀ ਲੱਗੇ ਹੋਰ ਪਾਉਣ। ਜੇ ਦੋ ਘੰਟੇ ਹੋਰ ਲੱਗੇ ਫੇਰ ਤਾਂ।
ਹੋਰ ਰਾਹ ਦੇ
ਦੁਸ਼ਹਿਰਾ ਬੰਦ, ਦੁਸ਼ਹਿਰਾ ਕਰਦੀ।
ਹਲੇ ਨਵਾਂ ਲਿਆਂਦਾ ਉਹ ਸੂਟ ਦੇ ਲਓ, ਉਹ ਤਾਂ ਵੀ ਨੀ ਪਸੰਦ ਆਇਆ, ਹਲੇ ਇੱਕ ਵਾਰੀ ਵੀ ਨੀ ਪਾਇਆ।
ਨਹੀਂ ਨਹੀਂ ਗੱਲ ਗੱਲ ਨਾਮ ਲੈ ਕੇ ਆਈ ਮਨ
ਗਰਮ ਹਲੇ
ਇਹ ਕਹਾਂ ਕਰੇ ਬੋਲੂੰਗਾ।
ਗੁਲਾਬੀ।
ਆਹੋ, ਫੇਰ ਕਦੋਂ ਨੂੰ ਪਾਉਣਾ ਉਹ ਜਿਹੜਾ ਲਿਆ ਹੁਣ?
ਪ੍ਰੈਸ ਕਰਦੀ ਦਾਦੀ।
ਆ ਸਾਹਮਣੇ
ਲਓ ਜੀ, ਆ ਢੇਰ ਸਾਰਾ ਮੰਮੀ ਦੇ ਸੂਟਾਂ ਦਾ ਹੀ ਲੱਗਾ।
ਉਹ ਜਿਹੜੀ ਠੰਡ ਜਿਹੀ, ਉਹ ਠੰਡ ਜਿਹੀ ਚ ਪੈਣਾ ਜਰਾ।
ਸਾਡੇ ਕੋਲ ਪਿਆਰ ਹੈ ਹੀ ਬੜੀ।
ਲਓ ਜੀ, ਲੈਟ ਚੱਲ ਗਈ, ਕੰਮ ਖਰਾਬ ਹੋ ਗਿਆ। ਹੁਣ ਹੁਣ ਇਹ ਵੀ ਨਹੀਂ ਪੈਣਾ, ਹੁਣ ਕੋਈ ਹੋਰ ਲੱਭੋ।
ਹੁਣ ਕੀ ਗੱਲ ਆ ਨਹੀਂ। ਹੁਣ ਦਾਦੀ ਕੋਈ ਹੋਰ ਲੱਭ ਲਓ। ਹੂੰ
ਠੀਕ ਹੈ,
ਉੱਤੋਂ ਗਰਮੀ ਬਹੁਤ, ਗਰਮੀ ਲੱਗੀ ਮੈਨੂੰ ਬਹੁਤ।
ਇਹ ਚ ਵੀ ਤਾਂ, ਇਹ ਵੀ ਤਾਂ ਉਹੀ ਕੱਪੜਾ।
ਮੈਂ ਲਾਉਣਾ ਨਹੀਂ ਸੀ ਏਦਾਂ, ਲਾਉਣਾ ਨਹੀਂ ਸੀ ਏਦਾਂ।
ਕਾਲੇ ਮੈਨੂੰ ਕਾਲੇ ਨਾ ਕਰੇਂਗੇ ਮੈਂ
ਨਹੀਂ, ਇਹ ਵੀ ਤਾਂ ਉਹੀ ਕੱਪੜਾ।
ਆ ਜ਼ਿਆਦਾ ਸੋਹਣਾ
ਸਿੱਧਾ ਹੀ ਕਹੋ ਮੈਨੂੰ ਪਸੰਦ ਨਹੀਂ ਆਇਆ ਉਹ।
ਨਹੀਂ ਪਸੰਦ ਨੂੰ ਪਸੰਦ ਹੀ ਆ।
ਇਹ ਗਈ ਹੋਣਾ
ਲਾਲ ਦੇ ਫੁੱਲਾਂ ਵਾਲਾ।
ਇਹ ਚੁੰਨੀ ਹੋਣ ਖੜੀ ਹੈ।
ਚੁੰਨੀ ਹੈ, ਡੈਡੀ ਕਹਿੰਦੇ ਲੈ ਚੁੰਨੀ ਦੇਖਣੀ ਇਹਨੇ।
ਨਹੀਂ, ਤੇਰੇ ਨਾਲ ਦੀ ਹੈਗੀ ਆ, ਹੋਰ ਤਾਂ ਕੋਈ ਨਹੀਂ। ਲੈਟ ਹੀ ਚਲ ਗਈ ਹੁਣ ਲੈ ਲਾ।
ਚਲੋ ਕੰਮ ਖਰਾਬ ਹੋ ਗਿਆ ਦਾਦੀ ਦਾ।
ਕੰਮ ਖਰਾਬ ਹੋ ਗਿਆ ਜ਼ਿਆਦਾ।
ਪਹਿਲੇ ਨਿਆਣਿਆਂ ਨੂੰ ਨਹੀਂ ਪਸੰਦ ਆਉਂਦੇ ਸੀ, ਹੁਣ ਦਾਦੀ ਨੂੰ ਨਹੀਂ ਪਸੰਦ ਆਉਂਦੇ।
ਯਾਰ ਦੁਨੀ ਦੀ ਹੈ ਨਹੀਂ
ਮੰਮਾ ਲੈ ਕੇ ਦਿਓ ਮੈਨੂੰ।
ਅਸੀਂ ਤਾਂ ਜੀ ਜਿਹੜਾ ਪਾ ਲਿਆ ਹੁਣ ਇਹੀ ਪਾਈ ਰੱਖਣਾ।
ਅਲਾ ਹਿਲਾ ਨਾ ਜ਼ਿਆਦਾ ਹੀ ਆ।
ਲੈਟ ਤਾਂ ਹੈਗੀ ਆ।
ਹੈਗੀ ਆ।
ਆਹੋ, ਇਹ ਤਾਂ ਹਿੱਲ ਗਿਆ ਹੋਣਾ।
ਪਾਪਾ ਲੈ ਕੇ।
ਪਤਾ ਨਹੀਂ ਕਿੰਨੇ ਦੇਖਦੀ ਹਾਂ।
ਆ ਲੈ, ਹੁਣ ਫੇਰ ਚੇਂਜ ਹੋਣ ਲੱਗਾ ਇੱਕ।
ਦਾਦੀ ਹੋਰ ਕਿਉਂ ਲੱਗਾ ਤੁਹਾਡਾ?
ਇਹ ਹਾਂ, ਤੁਰ ਪੋ ਤੁਰ ਪੋ।
ਆ ਆ ਦੇਖ,
ਆ ਲੈ, ਆ ਦੇਖਾਂ ਹੁਣ। ਔਖਾ ਅੰਮੀ ਤੁਹਾਡਾ ਸੱਚੀ। ਬੱਪਾ ਨੂੰ ਕਹ ਤੁਰ ਪਾ, ਨਹੀਂ ਤਾਂ ਇੱਥੇ ਦਸ ਸੂਟ ਚੇਂਜ ਹੋ।
ਦਸ ਨਹੀਂ, ਵੀਹ ਹੋ ਜਾਣੇ ਆ।
ਆ ਦੇਖਦੀ ਪਾ
ਲਓ ਜੀ, ਹੁਣ ਤੀਜਾ ਸੂਟ ਪ੍ਰੈਸ ਹੋਣ ਲੱਗਾ ਆ।
ਚੌਥਾ ਵੀ ਕਰ ਲਿਓ।
ਦੋ ਤਾਂ ਪਸੰਦ ਨਹੀਂ ਆਏ, ਹੁਣ ਤੀਜੇ ਦੀ ਵਾਰੀ ਆ।
ਦੋ ਪਤਾ ਨਹੀਂ। ਤਿੰਨ ਤਿੰਨ ਮੈਂ ਕਰਨੇ ਆ।
ਇਹ ਤੁਸੀਂ ਤਾਂ ਨਹੀਂ ਚੇਂਜ ਕਰਨੇ?
ਨਾਲ ਹੀ ਹੋਇਆ ਮੇਰਾ। ਹੁਣ ਤਾਂ ਮੈਂ ਲਾਉਣਾ ਇੰਦਾ ਪਾ ਲਿਆ।
ਮੰਮੀ ਡੈਡੀ ਨਿਆ ਮਾਤਾ ਨਿਆਣਿਆਂ ਨੂੰ ਕਹਿੰਦੀ ਸੀ ਇਹ ਸੂਟ ਨਹੀਂ ਪਸੰਦ ਆਉਂਦੇ, ਆਪ ਨੂੰ ਤਾਂ ਆਪ ਮਾਤਾ ਨੂੰ ਤਾਂ ਤਿੰਨ ਬਦਲੇ।
ਆ ਦਾ ਪਹਿਲਾਂ ਦੋ ਹੀ ਬਦਲੇ ਆ, ਦਾਦੀ ਨੇ ਤਿੰਨ ਬਦਲੇ।
ਮੰਮੀ ਤੁਹਾਡੀਆਂ ਰੀਸਾਂ ਸਹਿਜ ਕਰਦੀ ਪਤਾ, ਇਹਨੂੰ ਵੀ ਪਸੰਦ ਨਹੀਂ ਆਉਂਦੇ।
ਆਹੋ, ਇਹ ਮੈਂ ਮਾਂ ਲਾਉਂਦੀ ਰਹਿੰਦੀ, ਪਾਉਂਦੀ ਰਹਿੰਦੀ ਹੈ।
ਡੈਡੀ ਚੱਕਰ ਲਾ ਕੇ ਆ ਵੀ ਜਾਣਾ ਤੇ ਇੱਥੇ ਸੂਟ ਹੀ ਨਹੀਂ ਪਤਲੀ ਹੋਈ ਜਾਣੀ।
ਆਹੋ।
ਲਓ ਜੀ, ਜੱਸੂ ਵੀ ਤਿਆਰ ਹੋ ਗਈ, ਜੱਸ ਸਹਿਜ ਵੀ ਤਿਆਰ ਹੋ ਗਈ, ਤੇਰੇ ਪਾਪਾ ਤਿਆਰ ਹੋਣ ਡਏ ਆ।
ਮੈਂ ਨਹੀਂ ਤਿਆਰ ਹੋਈ ਹੈਗੀ।
ਹੋ ਤਾਂ ਗਈ ਤੂੰ ਤਿਆਰ, ਐਡੀ ਸੋਹਣੀ ਲੱਗਣ ਡਈ ਆ। ਫੋਨ 'ਚ ਦੇਖ ਕਿੰਨੀ ਸੋਹਣੀ ਲੱਗਣ ਡਈ ਤੂੰ।
ਗਾੜੀ ਤੇ ਲੱਗਣ ਦੇ ਹੁੰਦੇ ਆ।
ਲੈ
ਹੁੰਦਾ ਬੜਾ ਕਈ ਹੋਣਾ।
ਫਰਾਕ ਤੇਰੇ ਜਾਈ ਜੱਚਦੀ, ਤੇਰੇ ਫਰਾਕ ਕਾਟਨ ਦੀਆਂ ਲਿਆ ਕੇ ਦਊਂਗੀ ਤੇਰੇ, ਉਹ ਜੱਚਣੀਆਂ ਜਿੱਦੇ ਤੇਰੀ ਉਹ ਨੀ ਕਾਲੀ ਫਰਾਕ ਉੱਦਾਂ ਦੀਆਂ ਉਹ ਲਿਆ ਕੇ ਦਊਂਗੀ ਨਵੀਆਂ।
ਰੋਜ਼ ਹੀ ਪਾਉਣੇ ਮੈਂ। ਮੰਮਾ, ਅੱਜ ਹੀ ਲਾ ਲੂੰ ਮੈਂ।
ਅੱਜ ਲੈ ਨਹੀਂ ਚੱਲ, ਅੱਜ ਲੈ ਲੈ ਉਹ ਐਵੇਂ ਜੱਸੂ ਦੀ ਲੁੱਕ।
ਜੋ ਤੇਰੀਆਂ ਲੈਣੀਆਂ।
ਜੱਸੂ ਨੇ ਸੈਂਡਲ ਲੱਭ ਲਏ। ਆਹ ਬੰਦਾ ਮੈਨੂੰ ਕਹਿੰਦਾ ਤਿਆਰ ਨਹੀਂ ਹੁੰਦੀ, ਆਪੂ ਦੇ ਲਾ ਕਿੰਨਾ ਟਾਈਮ ਲਾਤਾ।
ਯਾਰ ਬਾਲ ਨਹੀਂ ਸੈੱਟ ਹੋਣ ਦੇ।
ਹੂੰ ਤੁਸੀਂ ਵਿਆਹ ਜਾਣਾ?
ਹਾਂਜੀ।
ਵਿਆਹ ਹੀ ਜਾਣਾ, ਹੋਰ ਕਿੱਥੇ ਜਾਣਾ?
ਹੂੰ
ਪਾਪਾ ਵਿਆਹ ਹੀ ਤੇ ਆਣਾ ਮੰਮਾ।
ਆਹ ਤਾਂ ਕੁੜੀ ਨਾ ਪਾਪਾ ਪਾਪਾ ਹੀ ਕਰਦੀ ਰਹਿੰਦੀ ਚੌਵੀ ਘੰਟੇ।
ਕਦੀ ਮੰਮਾ ਨੇ ਕਿਹਾ ਨਹੀਂ ਆ। ਹਨਾ ਕੁੜੀਏ? ਪਾਪਾ
ਉਧਰ ਮੰਮੀ ਨੂੰ ਸੂਟ ਨਹੀਂ ਪਸੰਦ ਆਉਂਦੇ, ਇੱਧਰ ਪੁੱਤ ਨਹੀਂ ਤਿਆਰ ਹੁੰਦਾ, ਉੱਧਰ ਮਾਂ ਨਹੀਂ ਤਿਆਰ ਹੁੰਦੀ।
ਮੈਂ ਤਿਆਰ ਆ ਹੁਣ।
ਨਹੀਂ ਜੇ ਬਦਲੋ ਤਾਂ ਬਦਲੋ, ਹਾਲੇ ਤਿਆਰ ਹੀ ਹੁੰਦੇ ਆ। ਤੀਜਾ ਸੂਟ ਬਦਲ ਲਿਆ ਮੰਮੀ ਨੇ, ਤੀਜਾ ਸੂਟ ਬਦਲ ਲਿਆ ਪਤਾ।
ਹੂੰ।
ਹਾਏ ਰੱਬਾ। ਪਹਿਲਾਂ ਪਤਾ ਨੀ ਕਿਹੜਾ ਪਾਇਆ ਸੀ, ਪਹਿਲਾਂ ਪਾਇਆ ਸੀ ਲਾਲ। ਹਾਂ ਪਹਿਲਾਂ ਲਾਲ, ਫਿਰ ਮਾਂ ਨੂੰ ਨੀ ਕੱਪੜੇ ਪਸੰਦ, ਤੇਰੇ ਪੁੱਤ ਨੂੰ ਨੀ ਆਉਂਦੇ। ਆ ਪੁੱਤ ਦੀ ਵੀ ਦੂਜੀ ਕਮੀਜ਼ ਰੱਖਣ ਲੱਗੀ ਆ। ਇਹ ਮਾਂ ਪੁੱਤ ਦੀਆਂ ਸੇਮ ਹੈ ਹੈਬਿਟਾਂ। ਆ ਦੇਖ ਲਓ ਜੀ, ਇੱਧਰ ਪੁੱਤ ਨੂੰ ਨੀ ਹੁਣ ਕਮੀਜ਼ ਪਸੰਦ ਆਈ।
ਬੋਲੇ
ਮੈਂ ਅੱਗੇ ਸੱਤ ਨਹੀਂ ਇਹਦੇ ਨਾਲ,
ਮਾਇਆ ਕਹਿੰਦੀ ਮੈਂ ਥੱਕ ਗਈ ਕੱਪੜੇ ਲਾ ਲਾ ਕੇ।
ਮੈਂ ਅੱਗੇ ਸੱਤ ਨਹੀਂ ਇਹਦੇ ਨਾਲ।
ਮਾਇਆ ਕਹਿੰਦੀ ਮੈਂ ਥੱਕ ਗਈ ਕੱਪੜੇ ਲਾ ਲਾ ਕੇ।
ਹੋਰ ਪਾਣਾ ਚੱਲ।
ਤੁਸੀਂ ਥੱਕ ਤਾਂ ਇੱਥੇ ਗਏ, ਉੱਥੇ ਜਾ ਕੇ ਕਰਨਾ।
ਉਹ ਤੇ ਗੱਲ ਹੈ, ਸੱਤ ਨਹੀਂ ਦੇ ਨਾਲ।
ਮੈਂ ਇੱਥੇ ਨਾ ਦੇਖਦੀ ਦੇਖ ਥੱਕ ਜਾਣਾ, ਕੱਪੜੇ ਲਾਈ ਜਾਂਦੇ ਤੇ ਪਾਈ ਜਾਂਦੇ।
ਦਾਦੀ, ਉਹ ਕੁੱਤਾ ਨਹੀਂ ਕਾਲਾ ਜਿਹਾ ਲਾ ਦੇ ਜਿਹੜੀ ਹੁੰਦੀ ਆ।
ਆ ਚੁੱਪ ਕਰ।
ਸ਼ਾਇਦ ਨੇ ਇੱਕ ਹੋਰ ਚੇਂਜ ਕਰਾਉਣਾ ਲੱਗਦਾ।
ਉਹ ਲਾ ਦੇ ਦਿੰਦੀ ਹੈ। ਹੁਣ ਨਹੀਂ ਮੈਂ ਤਾਂ ਪੈਂਦੀ ਨਹੀਂ।
ਹੁਣ ਨੀ ਪੈਂਦੇ,
ਦਾਦੀ, ਉਹ ਪਾ ਲਓ ਤਾਂ ਜਿਹੜਾ ਗੁਲਾਬੀ ਜਿਹਾ ਤੁਹਾਡਾ।
ਹੁਣ ਨੀ ਪੈਂਦੇ।
ਚੁੱਪ ਕਰ।
ਹਾਏ ਰੱਬਾ, ਔਖਾ।
ਉਹ ਤਾਂ ਮੈਂ ਲਾਉਣਾ ਨਹੀਂ ਦਿੰਦਾ, ਦਾਗ ਜਿਹਾ ਲੱਗਿਆ ਈ ਤੇ ਦੂਰੋਂ ਨਹੀਂ ਆ।
ਡੈਡੀ ਹੁਣ ਪੁੱਤ ਨੇ ਦੂਜੀ ਪਾ ਲਈ। ਯਾਰ ਔਖਾ ਤੁਹਾਡਾ ਉਦਾਂ।
ਯਾਰ ਗਰਮੀ ਬਹੁਤ ਆ, ਅੰਦਰ ਕੀ
ਸੰਤਰੀ ਨਾ ਬੋਲੀ ਗਏ ਸੰਤਰੀ।
ਗਰਮੀ ਤਾਂ ਲਾਦੀ, ਲਾਓ ਪਾਓ ਲਾਓ ਪਾਓ।
ਆ ਸੰਤਰੀ ਸੰਤਰੀ।
ਉਧਰ ਮਾਤਾ ਵੀ ਥੱਕ ਗਈ ਕੱਪੜੇ ਲਾ ਲਾ ਪਾ ਪਾ।
ਗਰਮੀ 'ਚ ਕੀ ਜਾਣਾ ਯਾਰ, ਪਸੀਨੇ ਦਾ ਬੰਦਾ ਭਿੱਜੇ ਪਏ ਆ।
ਨਹੀਂ ਜਾਣਾ ਸਾਨੂੰ ਤਾਂ ਦੱਸੋ, ਆਈ ਬੈਠੀ ਆਰਾਮ ਨਾਲ।
ਚਲੋ ਸੱਤਰ ਵਜੇ ਪਸੀਨਾ ਪੂੰਝ ਲਿਆ।
ਆ ਆਈ ਤੁਹਾਨੂੰ ਕਿਹਾ ਹੀ ਨਹੀਂ ਜਾਣ ਨੂੰ। ਆ ਲੈ ਜੱਸੂ ਨੂੰ ਪਤਾ ਲੱਗ ਗਿਆ ਹੁਣ ਪਾਪਾ ਤਿਆਰ ਹੋਏ, ਕਹਿੰਦੇ ਚਲੋ।
ਜੱਸੂ ਜੱਸੂ ਕਹਿੰਦੀ ਹੋਣੀ ਸ਼ੁਕਰਾ ਤਿਆਰ ਹੋਇਆ।
ਅੱਗੇ ਤਾਂ ਚੱਲ ਜੇ ਉਂਗਲਾਂ ਸੱਟ ਲੱਗ ਗਈ ਬੜੀ ਬੜੀ ਜ਼ਿਆਦਾ ਲੱਗੀ।
ਆਹੋ, ਬੈੱਡ 'ਚ ਆ ਗਏ ਆ। ਮੈਂ ਕਿਹਾ ਕਿਤੇ ਗੁੱਟ ਨਾ ਟੁੱਟ ਗਿਆ ਹੋਵੇ।
ਹੋਰ ਪਤਾ ਕਿੱਦਾਂ ਉਂਗਲੀਆਂ, ਨਿਆਣੇ ਦੀ ਉਂਗਲੀਆਂ ਕਿਹੜੀ ਜਾਨ ਹੁੰਦੀ ਹੈ।
ਓਏ ਇਹ ਤੇ ਪਹੁੰਚ ਗਈਆਂ ਸੰਗਤਾਂ ਮੇਲੇ ਤੇ। ਰਸ਼ ਹੀ ਬਹੁਤ ਆ। ਮਾਤਾ ਕਹਿੰਦੀ ਕੀ ਆ ਗਏ ਅਸੀਂ। ਸ਼ੁਕਰ ਕਰੋ ਡੈਡੀ ਨਹੀਂ ਆਏ, ਡੈਡੀ ਜਾਏ ਤੇ ਤੁਰ ਵੀ ਨਹੀਂ ਹੋਣਾ ਸੀ।
ਵਾਸੇ ਬਹੁਤ ਉਹ ਤਾਂ ਫਿਰ ਹੁਣ ਆਉਂਦਾ।
ਆ ਜਾ ਅੱਗੇ ਤਾਂ ਆ ਜਾਓ। ਲਓ ਜੀ, ਇਦਾਂ ਹੈ ਜੀ, ਰਸ਼ ਬਹੁਤ ਹੈਗਾ ਇੱਥੇ ਤੇ ਇਸ ਤਰ੍ਹਾਂ ਮੇਲਾ ਲੱਗਾ ਦੇਖੋ। ਵਾਓ, ਹੈ ਫਸਦੀ ਆ ਗੱਡੀ ਇੱਥੇ ਦੇਖੋ, ਬਹੁਤ ਟੋਏ ਆ ਥੱਲੇ, ਚੜ੍ਹਨੀ ਔਖੀ ਆ, ਉਤਰਨੀ ਔਖੀ ਆ ਥੱਲੇ। ਰਾਤ ਦਾ ਪਟਾਕਾ।
ਉਹਦਾ ਤੇ ਬੜਾ ਕੁ ਚੱਲਣ ਡਿਆ। ਮੇਲੇ 'ਚ ਪਹੁੰਚ ਗਏ ਆ ਆਪਾਂ। ਆ ਪੰਘੂੜੇ ਲੱਗੇ। ਹਾਏ ਹਾਏ, ਗਾਰਾ ਗਾਰਾ ਆ ਫੁੱਲ।
ਕੜੀ ਬਹੁਤ ਹੋਇਆ ਮੀਂਹ ਕਰਕੇ ਇੱਥੇ। ਲਓ ਜੀ, ਆਇਆ ਮੇਲਾ ਇੱਥੇ। ਲਓ ਜੀ, ਜੱਛੂ ਤੇ ਆਪਾਂ ਹੁਣ ਜਾ ਰਹੇ ਹਾਂ ਇੱਧਰ ਨੂੰ ਮੇਲੇ ਦੇ ਵਿੱਚ। ਓ ਵਾਓ ਵਾਓ, ਕੀ ਆ
ਦੀਦੀ ਦੀਦੀ
ਚੀਜੀ?
ਮੀਂਹ ਕਰਕੇ ਚਿੱਕੜ ਬਹੁਤ ਹੋਇਆ।
ਇੱਕ ਗਰਮੀ ਬਹੁਤ ਆ ਤਾਂ ਕਰਨਾ ਵੀ ਕੀ।
ਨਾ।
ਨਹੀਂ ਬਾਬਾ, ਦੇਣਾ ਹੀ ਨਹੀਂ ਉਹਨੂੰ, ਭੋਰਾ ਦੇਣਾ, ਰਹਿਣ ਦੇ ਤੂੰ।
ਪਸੰਦ ਆ, ਹੁਣ ਕੀ ਕਰ ਸਕਦੇ।
ਮਾਤਾ ਨੇ ਤਾਂ ਆਪ ਖਾਣਾ ਬੰਦ ਕਰਤਾ, ਡੈਡੀ ਨੂੰ ਤਾਂ ਮਾਤਾ ਦੇਣ ਦਿੰਦੀ।
ਨਾ ਨਾ, ਅਸੀਂ ਦੇਣਾ ਹੀ ਨਹੀਂ ਭੋਰਾ ਵੀ, ਕਿਹੜਾ ਖੰਘ ਕਿੱਦਾਂ ਦੀ ਆ।
ਨਹੀਂ ਨਹੀਂ, ਡੈਡੀ ਨੂੰ ਚਲੀ ਚੀਜ਼ ਬਿਲਕੁਲ ਹਾਂ।
ਉਹ ਮੈਨੂੰ ਲੱਗਦਾ ਤਾਂ
ਏਦਾਂ ਚੀਜ਼ ਤਾਂ ਆਪਾਂ ਦੇਣੀ ਨਹੀਂ।
ਇੱਕ ਡੈਡੀ ਖਾਂਦੇ ਵੀ ਰਹੇ ਸਵਾਦ ਨਾਲ।
ਹੂੰ
ਹਾਂ, ਇਹਨੇ ਕੋਈ ਚੀਜ਼ ਨੂੰ ਮਨਾ ਕੀਤੀ ਹੀ ਨਹੀਂ।
ਆਹੋ, ਮਨਾ ਤਾਂ ਇਹਨੇ ਕੀਤਾ ਹੀ ਨਹੀਂ।
ਜੇ ਠੰਡਾ ਸੀ ਠੰਡਾ ਹੀ ਖਾਂਦੇ ਰਹੇ, ਜੇ ਜੇ
ਮੈਂ ਬਥੇਰੀ ਕਹਾਂ।
ਆਹੋ ਆਹੋ
ਕਹਿੰਦੇ ਸੀ ਨਹੀਂ ਖਾਣਾ, ਲੈ ਹਾਂ
ਹਾਂ,
ਆਹੋ ਆਹੋ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਕੋਣ ਬਸ ਏਦਾਂ ਕੁਛ ਨਹੀਂ ਹੁੰਦਾ।
ਇੱਕ ਜੇ ਨਾ ਦਿੰਦੇ ਫਿਰ ਉਦਾਂ ਚੰਗਾ ਲੱਗਦਾ ਕਹਿਣਾ ਦਿੰਦਾ ਹੀ ਨੀ।
ਫੇਰ
ਜਿਹੜੇ ਡੈਡੀ ਇੱਕ ਦਿਨ ਬਿਮਾਰ ਸੀਗਾ, ਫਿਰ ਵੀ ਆਪ ਡੇਢ ਬ੍ਰੈਡ ਖਾਵੇ।
ਅਸੀਂ ਤਾਂ ਬਥੇਰਾ ਕਹੀਦਾ ਸੀ, ਮੈਨੂੰ ਮੰਨਦਾ ਹੀ ਨਹੀਂ ਸੀ ਉਹ।
ਜਿੱਦਣ ਹੋਇਆ ਨਾ ਉਦਾਂ ਤੱਕ ਕੰਮ ਕਰਨੇ ਵਾਲੇ ਸੀਗੇ ਉਹ ਸਰੀਰ, ਤੇ ਹੁਣ ਜਿਹੜਾ ਉਹ ਮਰੀਜ਼ ਬਣ ਗਏ।
ਹਾਂ, ਕੰਮ ਕਰਨ ਵਾਲਾ ਸੀਗਾ। ਹਾਂ,
ਨਹੀਂ, ਹੁਣ ਵੀ ਠੀਕ ਆ ਡੈਡੀ, ਹੁਣ ਕਿਹੜਾ
ਪਰ ਉਹ ਗੱਲ ਨਹੀਂ ਨਾ
ਏਦਾਂ ਹੌਲੀ
ਆਰਾਮ ਆ।
ਅੱਗੇ ਵਾਲੇ।
ਹੌਲੀ ਪੈਰਾਂ ਤੇ ਆਉਣਾ ਹੁਣ।
ਆਹੋ, ਹੁਣ ਇੰਨਾ ਰ- ਪੈਰਾਂ ਤੇ ਆ ਗਏ, ਹੋਰ ਕੀ ਚਾਹੀਦਾ। ਹਾਂ ਹਾਂ।
ਯਕਦਮ ਸਰੀਰ ਹਿੱਲ ਗਿਆ ਇੰਨਾ।
ਫੇਰ ਵੀ ਮੈਂ ਕਹਿੰਦੀ ਇੰਨਾ ਆਰਾਮ ਆ ਗਿਆ, ਇੰਨਾ ਹੀ ਬਹੁਤ, ਜਿੱਦਾਂ ਦੀ
ਆਹੋ, ਅੰਦਾਜ਼ਾ ਵੀ ਨਹੀਂ
ਲਓ
ਕੰਡੀਸ਼ਨ ਸੀ।
ਲੱਗਦੀ ਜਿੱਦਾਂ ਦੀ ਹਾਲਤ ਸੀ।
ਜੀ, ਸਹੀ ਗੱਲ ਆ।
ਲਓ ਜੀ ਮੇਲਾ।
ਲਓ ਜੀ, ਸਾਰਿਆਂ ਨੂੰ ਹੈਪੀ ਦੁਸਹਿਰਾ, ਦੁਸਹਿਰੇ ਦੀਆਂ ਸਾਰਿਆਂ ਨੂੰ ਲੱਖ ਲੱਖ
ਮੈਂ ਤਾਂ ਕਹਿੰਦੀ ਚੰਗਾ ਹੈ ਡੈਡੀ ਨਹੀਂ ਆਏ।
ਨਾ,
ਮੁਬਾਰਕਾਂ ਜੀ।
ਕੀ ਕਰਨਾ ਇੱਥੇ, ਉੱਤੇ ਮੁੜ ਆਏ ਅਸੀਂ।
ਬਾਪੂ ਨੂੰ ਪਤਾ ਸੀ, ਦੇਖ ਤਾਂ ਕਦੋਂ ਜਾਣਦੇ ਓਏ, ਬੱਲੇ ਓ ਬੱਲੇ,
ਉਹ ਕਿਤਾ ਇੰਨੇ ਰਸ਼ ਵਿੱਚ
ਆਹ ਦੇ ਗੁੱਤਾਂ ਕੀਤੀਆਂ ਉਹਨਾਂ ਨੇ ਸਾਰੀਆਂ ਸਟਾਈਲਾਂ।
ਦੇਖ ਤਾਂ। ਵਾਹ ਜੀ ਵਾਹ, ਦੁਸਹਿਰਾ ਤਾਂ ਇਹਨਾਂ ਦਾ,
ਵਾਹ, ਗੁੱਤਾਂ ਦੇਖ, ਚੁੰਡੀਆਂ ਕਿੱਦਾਂ ਲਾਈਆਂ ਪਈਆਂ
ਕਿੰਨੇ ਕਪੜਾ ਚੁੰਡੀਆਂ।
ਦੁਸਹਿਰਾ ਤਾਂ ਇਹਨਾਂ ਦਾ, ਸਾਡੇ ਵਰਗੇ ਤਾਂ ਬਸ ਐਵੇਂ ਹੀ ਟਾਈਮ ਪਾਸ ਹੀ ਕਰਨਾ ਯਾਰ।
ਦੇਖ।
ਲਓ ਜੀ, ਇੱਥੇ ਅੱਜ ਆਏ ਆ ਨਾਲ ਮਾਤਾ ਉਧਰ ਹੀ ਬਹਿ ਜਾ ਮੰਮੀ ਉਹਨਾਂ ਨਾਲ। ਅੱਜ ਪਾਰਟੀ ਚੱਲ ਰਹੀ ਆ, ਪਾਰਟੀ ਚੱਲ ਰਹੀ ਆ।
ਦੁਸਹਿਰੇ ਦੀ ਪਾਰਟੀ।
M B M B A pizza waits ਇੱਥੇ ਹੈਗਾ ਜੀ ਆਪਣੇ ਸੜਕ ਅੱਡੇ ਤੇ। ਆਹ ਏਰੀਆ ਬਾਹਰ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਚੌਂਕ ਤੇ, ਬਿਲਕੁਲ ਚੌਂਕ ਤੇ ਆ ਕੇ ਤੁਸੀਂ ਇੱਥੇ ਖਾ ਸਕਦੇ ਆ ਜੀ ਬਰਗਰ, ਪੀਜ਼ਾ ਜੋ ਵੀ ਹੈ, ਤੇ ਆਪਣਾ ਇੰਜੋਇਮੈਂਟ ਕਰ ਸਕਦੇ ਆ।
ਯਾਰ ਕਹਿੰਦੀ ਉਹ ਉਹ ਰਾਵਣ ਦਾ ਕਾਗਜ਼ ਦਾ ਬਣਾਇਆ ਲੱਗਦਾ, ਗੱਤੇ ਦੇ ਬਣਾਇਆ ਹੁੰਦਾ।
ਤੇਰੇ ਅੰਦਰ ਬਣਾਇਆ।
ਆਪਾਂ ਕਿਹਦਾ ਭਾਰੀ ਭਾਰੀ ਜਿਹਾ ਹੁੰਦਾ ਨਾ।
ਚੱਕੜ ਹੀ ਬਹੁਤ ਹੋਇਆ। ਯਾ
ਫੋਟੋ ਖਿੱਚਦੀ ਵੀਡੀਓ ਬਣਾਉਣੀ।
ਫੋਟੋ ਵੇਖਣੀ ਯਾ ਮੇਰਾ ਇਹਨਾਂ ਹੱਥ ਖੜੇ ਕਰਤੇ। ਗਰਮ ਬਰਗਰ ਸੈਜੂ ਵੀ, ਅੰਮਾ ਵੀ। ਕੀ ਕਿਦਾਂ ਲੱਗਿਆ ਤੁਹਾਨੂੰ ਸਾਰਿਆਂ ਨੂੰ ਜੀ ਜੋ ਖਾਦਾ ਪੀਤਾ ਦੱਸਿਓ ਜੀ। ਬੈਕ ਸਾਈਡ ਕਰ ਲੈਣੀ ਤਾਂ ਮੈਂ ਕਹਿੰਦਾ।
ਲਓ ਜੀ।
ਹੋਰ
ਲਓ ਜੀ, ਅੱਜ ਆਪਾਂ ਦੁਸਹਿਰਾ ਮਨਾਏ ਆ ਜੀ ਤੇ ਫਾਸਟ ਫੂਡ ਖਾ ਕੇ ਆਏ ਆ ਅੱਜ ਆਪਾਂ ਫੈਮਿਲੀ ਦੇ ਨਾਲ, ਤੇ ਬਹੁਤ ਹੀ ਟੇਸਟੀ ਬਣਾਉਂਦੇ ਆ।
ਹੂੰ
ਇਹ ਨਾ ਘੈਂਟ ਸੀਗਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਬਰਗਰ ਜਿਹੜਾ ਸਿੰਪਲ ਵੀ ਬਰਗਰ ਬਹੁਤ ਵਧੀਆ ਸੀਗਾ ਤੇ ਜਿਹੜਾ ਇਹਨਾਂ ਨੇ ਖਾਧਾ ਉਹ ਵੀ ਬਹੁਤ ਵਧੀਆ ਸੀਗਾ।
ਹੂੰ ਤੇ ਫਿਰ ਆਪਾਂ ਘਰੇ ਲਈਆਂ ਜਲੇਬੀਆਂ, ਡੈਡੀ ਉਹਨਾਂ ਨੇ ਲਿਆ ਜੂਸ ਤੇ ਇੱਕ ਲਿਆ ਝਾੜੂ, ਬਸ ਇੰਨਾ ਹੀ ਸਮਾਨ ਲਿਆ।
ਹੂੰ ਤੇ ਗਰਮ ਗਰਮ ਜਲੇਬੀਆਂ ਖਾ ਰਹੇ ਆ, ਬਾਪੂ ਘਰ ਡੀਕਦਾ ਹੋਣਾ ਆ। ਤੇ
ਘਰੇ ਜਾ ਕੇ ਮੈਂ ਰੋਟੀ ਬਣਾਉਣੀ ਆ। ਹਨੇਰਾ ਦੇਖੋ ਕਿੰਨਾ ਹੋ ਗਿਆ,
ਉੱਥੇ ਬਹਿਣਾ ਨਹੀਂ ਹੋਣਾ।
ਬੈਠਣ ਕਰਕੇ ਉੱਥੇ ਹੋ ਗਿਆ, ਖਾਣ ਪੀਣ ਕਰਕੇ।
ਕਿੱਦਾਂ ਮਤਲਬ ਵਧੀਆ ਲੱਗਾ ਦੁਸਹਿਰਾ?
ਹੂੰ, ਮੇਰਾ ਵਧੀਆ ਲੱਗਾ।
ਹੂੰ
ਰਾਵਣ ਦੇਖਿਆ?
ਹੋਰ ਦੇਖਿਆ ਨਾ।
ਰਾਵਣ ਨਿੱਕਾ ਜਿਹਾ ਸੀ, ਮਤਲਬ ਨਵਾਂ ਬਣਾਇਆ ਸੀ, ਰਾਤੀ ਮੀਂਹ ਹੋਣ ਕਰਕੇ ਨਾ ਦੂਜੇ ਡਿੱਗ ਡੁੱਗ ਗਏ।
ਦੁਸਹਿਰਾ ਤਾਂ ਅਸੀਂ ਮਤਲਬ ਕਿ ਉੱਥੇ ਰਾਵਣ ਨਹੀਂ ਦੇਖਿਆ,
ਪਹਿਲ ਅੱਜ ਪਹਿਲੀ ਵਾਰੀ ਗਏ ਮਾੜਾ ਦੇਖਣਾ ਹੀ, ਉਦੋਂ ਕਦੀ ਗਏ ਜਾਂਦੇ ਨਹੀਂ।
ਗਏ ਨਹੀਂ ਆਪਾਂ, ਪਹਿਲੀ ਵਾਰੀ ਗਏ, ਉਦੋਂ ਮਾੜਾ ਜਿਹਾ ਘੁੰਮ ਕੇ ਆ
ਹਾਂ ਉਹ ਵੀ
ਉਹ ਬਾਹਰੋਂ ਦੇਖੀ ਜਾਂਦਾ ਸੀਗਾ।
ਗਏ ਆ।
ਉਹ ਵੀ ਮਾੜਾ ਦੇਖ ਕੇ ਆ ਗਏ ਬਾਹਰ।
ਨਿਆਣੇ ਤਾਂ ਜਿੱਦ ਕਰਦੇ ਜਾਣਾ ਜਾਣਾ, ਕੀ ਹੁੰਦਾ ਕੀ ਹੁੰਦਾ, ਉਹ ਦਿਖਾਲਣ ਗਏ ਮਾੜਾ ਜਿਹਾ। ਮੇਰਾ ਤਾਂ ਉਹਦਾ ਦਿਲ ਹੀ ਨਹੀਂ ਕਰਦਾ ਤੇ ਜਾਣ ਨੂੰ ਕਿਤੇ ਵੀ ਇੱਦਾਂ।
ਹੂੰ
ਤੇ ਫਿਰ ਆਪਾਂ ਆ ਕੇ ਆਪਣੇ ਸ਼ਹਿਰ ਦੇ ਵਿੱਚ ਸੜਕੇ ਅੱਡੇ ਤੇ ਐਮ ਬੀ ਵਾਲੇ ਐਮ ਬੀ ਏ ਵਾਲਿਆਂ ਤੋਂ ਆਪਾਂ ਖਾਧੇ ਆ ਫੇ ਉਹ ਬਰਗਰ, ਤੇ ਬਹੁਤ ਟੇਸਟੀ ਹੁੰਦੇ ਬਰਗਰ ਉਹਨਾਂ ਦੇ, ਆ ਨਾ ਕੇ ਐਫ ਸੀ ਵਾਲਾ ਨਜ਼ਾਰਾ
ਬਰਗਰ ਬਰਗਰ ਸਹਿਜ ਦੇ ਤੇ ਮੰਮੀ ਨੇ ਅੱਧਾ ਅੱਧਾ ਖਾਧਾ,
ਨਾ।
ਖਰਾਬ ਕੀਤੇ ਦੋਨੇ ਹੀ।
ਸਾਡੀ ਖਰਾਕ ਦਾ ਪਤਾ ਹੀ ਆ।
ਇਹਨਾਂ ਦੀ ਖੁਰਾਕ ਦਾ ਤਾਂ ਦੇਖ ਲਿਓ ਜੀ ਤੁਸੀਂ ਹਿਸਾਬ ਕਿਤਾਬ। ਮਾਤਾ ਨੇ ਉੱਪਰੋਂ ਬ੍ਰੈਡ ਬ੍ਰੈਡ ਖਾ ਲਿਆ, ਟਿੱਕੀ ਤੇ ਟਿੱਕੀ ਵਿੱਚ ਉੱਦਾਂ ਹੀ ਪੂਰੀ ਦੀ ਪੂਰੀ।
ਆਲੂ ਫਿੰਗਰ ਬਹੁਤ ਸਵਾਦ ਸੀ,
ਆਲੂ ਫਿੰਗਰ ਸਵਾਦ ਸੀ।
ਬਰਗਰ ਵੀ ਸਵਾਦ ਹੀ ਸੀਗਾ। ਤੂੰ ਖਾਧਾ ਨਹੀਂ?
ਨਹੀਂ, ਬਰਗਰ ਵੀ ਸਵਾਦ ਸੀ, ਬਰਗਰ ਤਾਂ ਮੇਰਾ ਫੇਵਰਟ ਆ। ਤੇ ਆਲੂ ਫਿੰਗਰ ਅੱਜ ਜ਼ਿਆਦਾ ਟੇਸਟੀ ਹੋਰ ਕ੍ਰਿਸਪੀ ਹੈ।
ਹੂੰ ਨਹੀਂ,
ਚੀਰੂ ਦਾ ਸਵਾਦ ਬਣਾਉਂਦੇ ਆ, ਆਪਾਂ ਇੱਥੇ ਹੀ ਖਾਈਦਾ, ਆਪਾਂ ਉੱਥੋਂ ਨਹੀਂ ਖਾ ਕੇ ਆਏ ਮੇਲੇ 'ਚ ਕੁਛ ਵੀ।
ਪਹਿਲਾਂ ਜਲਦੀ ਜਲਦੀ।
ਆਪਾਂ ਕਿਹਾ ਇੱਥੇ ਆ ਕੇ ਬਹਿ ਕੇ ਖਾ ਲੈਂਦੇ ਆਰਾਮ ਨਾਲ।
ਮਤਲਬ ਕਿ ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ, ਆਪਾਂ ਉਦਾਂ ਕਹਿ ਰਹੇ ਹਾਂ ਕਿ ਵਧੀਆ ਚੀਜ਼ ਬਣਾਉਂਦੇ ਭਾਈ ਮੁੰਡਾ ਤੇ ਇਹ ਨਾ ਵਧੀਆ ਹੁੰਦਾ ਸਮਾਨ।
ਹਮ
ਆਪਾਂ ਇੱਥੋਂ ਹੀ ਖਾਈਦਾ ਜਿੱਲੇ ਖਾਈਦਾ।
ਮਸਾਲੇ ਵੀ ਇੰਨੇ ਤੇਜ਼ ਨਹੀਂ ਹੁੰਦੇ, ਵਧੀਆ ਹੁੰਦੇ ਆ।
ਮਸਾਲਾ ਬੜਾ ਵਧੀਆ ਹੁੰਦਾ।
ਇਹ ਨਾ ਏਸੀ ਰੂਮ ਆ, ਜਿੱਦਾਂ ਮਰਜ਼ੀ ਬਹਿ ਕੇ ਖਾਓ ਪੀਓ।
ਹਮ
ਉੱਤੇ ਵੀ ਆ,
ਉੱਤੇ ਵੀ ਆ, ਸਹਿ ਨੂੰ ਤਾਂ
ਉੱਤੇ ਵੀ ਜਾ।
ਨੀਚੇ ਵੀ ਆ, ਨੀਚੇ ਵੀ ਆ।
ਪਤਾ ਸਾਰਾ ਹੀ।
ਥੱਲੇ ਠੀਕ ਉੱਪਰ ਚੱਲਦਾ।
ਆਪਣੇ ਏਰੀਏ 'ਚ ਕੋਈ ਹੈ ਵੀ ਨਹੀਂ ਸੀ ਇੰਨਾ ਵਧੀਆ ਬਣਾਉਣੇ ਵਾਲਾ ਬੰਦਾ।
ਹਮ
ਚੰਗਾ ਹੋਇਆ ਖੋਲ ਲਈ ਦੁਕਾਨ
ਹਮ ਨਹੀਂ, ਵਧੀਆ ਬਣਾ।
ਨਹੀਂ ਜਗਦੀ।
ਲੋ ਜੀ, ਆ ਗਏ ਘਰ।
ਜੀ। ਮੈਨੂੰ ਪਤਾ ਨਹੀਂ ਲੱਗਦਾ ਸੀਗਾ।
ਲੋ
ਚਲੋ
ਚੱਲ ਨਿਕਲ ਬਾਹਰ।
ਮੇਲੇ ਚੱਲਦੇ ਰਹਿਣ।
ਆ ਜਾ, ਤੈਨੂੰ ਕੱਢਾਂ, ਆ ਜਾ। ਠਹਿਰ ਜਾ ਇੱਕ ਮਿੰਟ, ਮੈਨੂੰ ਤਾਂ ਨਿਕਲ ਲੈਣ ਦੇ।
ਵਾਹਿਗੁਰੂ ਵਾਹਿਗੁਰੂ ਕਿੱਥੇ ਗਈ?
ਆ ਜਾ, ਆ ਜਾ, ਆ ਜਾ, ਆ ਜਾ। ਚੱਲ ਮੂੰਹ ਚੱਕ ਦੋ ਮੇਰਾ।
ਚੱਲ।
ਚਲੋ,
ਕਾਲਾ ਓਏ, ਕਾਲੇ ਤੈਨੂੰ ਰੋਟੀ ਦਿੰਦੇ ਰੋਜ਼ਾਂ, ਹਲੇ ਬਣਾਉਣੀ ਆ,
ਇਹ ਵਿਚਾਰਾ ਇੱਥੇ ਹੁੰਦਾ ਬੈਠਾ ਨਹੀਂ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੱਗੀ ਬਣਾਉਣ ਬਸ।
ਗੁਰੂ ਘਰ ਲੱਗ ਗਿਆ ਪਾਠ ਜੀ ਤੇ
ਹਾਂ।
ਕਿੱਥੇ ਪਾਠ?
ਵਾਹਿਗੁਰੂ ਦਾ ਨਾਮ ਲੈ ਪਾਠ ਬੋਲਣ ਦੇ ਨਿਆਣੇ।
ਪਾਠ
ਹਾਂ ਦੇ ਉਹ ਕਿੱਥੇ ਬੋਲਣ ਦੇ ਨਿਆਣੇ?
ਹਾਂ, ਉਹ ਨਿਆਣੇ ਗੁਰਦੁਆਰੇ ਆ।
ਆ ਜਿੰਨੀ ਆ
ਜਾ ਖਾ ਲੈ ਜਾ।
ਹੈ,
ਹੈ ਦਵਾ ਖਾ ਤੂੰ
ਪੀ ਲਓ ਪਹਿਲਾਂ ਜੂਸ ਤੇ ਖਰਾਬ ਹੋ ਜਾਣਾ ਇਹ।
ਅੱਗੇ ਤੇ ਤੇਰੇ ਤੇ ਲਗਾਇਆ ਸੀ।
ਆਹੋ, ਪਹਿਲਾਂ
ਉਹ ਖਰਾਬ ਤਾਂ ਹੁੰਦਾ
ਦਵਾਈ ਖਾ ਗਿਆ ਨਾ।
ਦਵਾਈ
ਫਿਰ ਦਵਾਈ ਫਿਰ ਖਾ ਲਾ
ਪੀ ਕੇ ਦਵਾਈ ਖਾ ਲਓ।
ਜੀ।
ਮੈਂ ਕਿਹਾ ਪੀ ਕੇ ਜੂਸ ਦਵਾਈ ਖਾ ਲਓ ਜਾਂ ਪਹਿਲਾਂ ਖਾ ਲਈ ਆ
ਦਵਾਈ ਖਾ ਲਈ ਆ।
ਹੁਣ ਖਾਤੀ ਹੋਰ
ਤਾਂ ਫਿਰ ਪੀ ਲਓ ਤਾਂ।
ਨਹੀਂ ਖਾ ਕੇ ਹਟਿਆ।
ਤੇ ਆਏ ਹਾਏ, ਰੋਟੀ ਨਹੀਂ ਖਾਣੀ, ਪਾਣੀ ਵਾਲੀ ਚੀਜ਼ ਤਾਂ ਪੀ ਸਕਦੇ ਆ।
ਇਹਨਾਂ ਵੀ ਪਾ ਲੈਣਾ
ਆਹੋ, ਪਾਣੀ ਵਾਲੀ ਚੀਜ਼ ਆ ਇਹ।
ਤੇ ਰਹਿਣ ਦੇ, ਮੈਂ ਰੱਖ ਦੇਣਾ ਆਪੇ ਜਿਹੜੇ ਮਰਜ਼ੀ। ਆਹ
ਬਾਬਾ, ਰੋਟੀ ਨਹੀਂ ਖਾਣੀ ਹੁੰਦੀ ਘੰਟਾ ਇੱਕ।
ਆ ਗਈ ਆ।
ਦੋ ਵਾਰ
ਚਿੜੀ ਮਰ ਗਈ, ਚਿੜੀ ਮਰ ਗਈ,
ਹਾਂ, ਚਿੜੀ ਡਿੱਗੀ ਆ ਉਹ ਤਾਂ।
ਮੇਰਾ ਬਾਬਾ ਸਹੀ ਹੁੰਦੀ ਆਹਨੇ ਮਿਲੀ ਹੈ।
ਡੈਡੀ ਨੂੰ ਪਤਾ ਹੀ ਨਹੀਂ ਕੁਛ। ਹਾਏ ਹਾਏ,
ਚਿੜੀ ਡਿੱਗ ਗਈ।
ਖਾ ਖਾ ਖਾ।
ਇਹ ਦੂਸਰਾ
ਹਾਂ ਹਾਂ, ਚਿੜੀ ਮਰੀ ਡਿੱਗੀ।
ਹਾਏ
ਚਿੜੀ ਦੀ ਗੱਲ ਕਰਦੇ ਸੀ ਉੱਥੇ, ਚਿੜੀਆਂ ਦੀਆਂ ਗੱਲਾਂ ਕਰਦੇ ਸੀ ਰਾਤ।
ਆਹੋ,
ਠੀਕ ਹੈ।
ਹਾਏ,
ਚਿੜੀਆਂ ਤੇ ਗੱਲਾਂ ਕਰਦੇ ਹੀ ਮਰ ਜਾਂਦੀਆਂ ਸੱਚੀ ਮਰੀ। ਹਾਏ ਵਿਚਾਰੀ।
ਇਹ ਬੜਾ ਇਹ ਫਿਰ ਇਹ ਪਟਾਕਾ ਵੇਲੇ ਮੈਂ ਕਿਹਾ ਬਾਹਰ ਅੰਦਰ ਤੋਂ ਦਿਆ ਮੈਂ ਉਹ ਬਾਹਰ ਦਾ ਮੈਂ ਫਿਰ ਤੇ ਦੇਖਿਆ ਵਾ ਕੁਛ ਨਹੀਂ ਗਿਆ।
ਇਹ ਕਿੱਥੋਂ ਡਿੱਗੀ ਆ? ਅੱਛਾ,
ਹੁਣ ਆ ਪੱਖੇ ਵੱਜੀ।
ਇਹ ਕਿੱਦਾਂ ਡਿੱਗੀ ਚੜੀ? ਹਾਏ ਹਾਏ।
ਵਿਚਾਰੀ।
ਇੱਕ ਪਹਿਲੇ ਤੱਕ ਅੰਦਰ ਤੋਂ ਹੋਈ ਸੀ।
ਅੱਛਾ, ਅੰਦਰ ਹੁੜੀ ਉਹ ਸੀ।
ਹਾਂ,
ਹਾਂ, ਉਹ ਬਾਹਰ ਨਿਕਲਦੀ ਹੋਣੀ ਆ।
ਉਹ ਵੀ ਮੈਂ ਪਕੜਿਆ ਤਾਂ ਮੈਂ ਮੈਂ ਬਾਹਰ ਉਹ ਬਾਹਰ ਬਾਹਰ ਨਿਕਲੀ, ਉਹ ਫਿਰ ਮੈਂ ਬਾਹਰ ਦਾ ਫਿਰ ਫਾਕਾ ਪਿਆ।
ਹਾਂ,
ਮੈਂ ਕਿਹਾ
ਹਾਂ,
ਪਾਪਾ ਨੂੰ ਦੱਸ ਦੇ। ਪਾਪਾ, ਚਿੜੀ ਮਰ ਗਈ।
ਉਹ ਚਿੜੀ ਮਰ ਗਈ, ਚਿੜੀ
ਅੰਦਰ ਦਾਦੂ ਨਾਲ।
ਉਹ ਕਿੱਦਾਂ
ਪੱਖੇ 'ਚ ਵੱਜ ਕੇ ਬੈੱਡ ਤੇ ਡਿੱਗੀ ਵਿਚਾਰੀ।
ਪਾਪਾ,
ਉਹ ਰਹਿੰਦੀ ਸਾਡੇ?
ਆਹੋ, ਡੈਡੀ ਕਹਿੰਦਾ ਅੰਦਰ ਹੁੜ ਹੁੜ ਗਈ ਸੀ
ਪਾਪਾ,
ਉਹ
ਤੇ ਮੈਂ ਪੱਖਾ ਚਲਾਇਆ, ਡਿੱਗ ਗਈ। ਡੈਡੀ ਨੂੰ ਪਤਾ ਹੀ ਨਹੀਂ ਡਿੱਗੀ ਉੱਥੇ, ਔਰ ਸਹਿਜ ਨੇ ਦੱਸਿਆ।
Oh my God. Oh my God.
ਨਹੀਂ ਨਹੀਂ ਆਉਂਦੇ ਨੇ, ਪੱਖਾ ਚਲਾਤਾ।
ਓ ਹੋਰ
ਓਹੋ, ਕਿੱਥੇ ਆ?
ਉਹ ਤਾਂ ਵਿਚਾਰੀ
ਉਹ ਮੈਂ ਕਿਹਾ ਮੈਂ ਬਾਹਰ ਜਾ ਮੈਂ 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 ਦੇਖਿਆ ਮੈਂ ਕੋਈ ਨਹੀਂ ਹੁਣ ਮੇਰੀ ਕੋ ਮੇਰੀ ਮੇਰੀ ਨੂੰ ਮੈਂ ਕਹਾ ਬੱਚਾ ਹੋਇਆ ਮੈਂ ਨਹੀਂ।
ਜੰਗਲੀ
ਮਰ ਗਈ ਆ ਵਿਚਾਰੀ। ਹਾਏ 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 ਸੀ।
ਹਾਏ।
ਉਹ ਧੌਣ ਧੌਣ ਵੱਢ ਹੋ ਗਈ, ਧੌਣ ਡਿੱਗ ਗਈ ਉਹਦੀ।
ਵਿਚਾਰੀ ਸਾਡੇ ਘਰ ਤਾਂ ਰਹਿੰਦੀ ਸੀ
ਓਏ
ਯਾਰ। ਅੱਖ ਘਾੜਦੀ ਹੈ ਮੈਂ ਕਹਿੰਦਾ।
ਨਹੀਂ ਯਾਰ,
ਪਾਣੀ ਪੂਣੀ ਪਿਲਾ ਕੇ ਦੇਖੀਏ।
ਲੈ ਉਹ ਡਾਂਸ ਕਰਨ ਲੱਗ ਪਈ।
ਬੁੜਾ ਕਰ ਲੱਗ ਕਹਿੰਦੀ ਘਰੇ ਮੇਰੇ ਲਈ ਲੱਗ ਆਇਆ,
ਲੈ ਆਹ ਦੇਖ ਲੋ, ਆਹ ਦੇਖ ਲੋ,
ਜਿਹੜੀ ਵਿਚਾਰੀ ਸਾਡੇ ਘਰੇ ਰਹਿੰਦੀ ਸੀਗੀ ਨਾ।
ਇਹਨੂੰ ਪਤਾ ਕੁਛ ਮਰ ਗਈ ਆ ਉਹ ਵਿਚਾਰੀ। ਆਹ ਭੰਗੜਾ ਪਾਉਂਦੀ, ਪਾਪਾ ਨੇ ਚਿੜੀ ਚੱਕ ਲਈ, ਉਹ ਮਰੀ ਆ ਵਿਚਾਰੀ।
ਭੰਗੜੇ ਪਾਉਣ ਲੱਗ ਪਈ।
ਨਹੀਂ ਯਾਰ, ਮਰ ਗਈ ਹੈ, ਧੌਣ ਤਾਂ ਡਿੱਗ ਗਈ ਉਹਦੀ। ਹੂੰ ਹੂੰ
ਯਾਰ ਇਹ ਕਦੋਂ ਮਾਰਤੀ?
ਯਾਰ ਮਾਰੀ ਥੋੜੀ ਆ।
ਲੜ ਕੇ ਕਾਲੇ ਤੇ ਨਹੀਂ ਬਣੀ ਆ ਜਾਣਾ ਤੇਰੇ ਉੱਤੇ ਜਾਣਾ।
ਮੈਂ ਜਿਹੜਾ ਮੈਂ ਮੈਂ ਦੇ ਦਵਾਂ
ਕੀ ਹੋਇਆ, ਕੀ ਹੋਇਆ?
ਮੈਂ ਕਿਹਾ ਤੇ ਕਾਲੇ ਦੇ ਕੜਾ ਕਿੱਥੇ ਆਈ ਜਾਣਾ।
ਮੈਂ ਮੇਰੀ ਕੋ ਮੰਗਾਇਆ।
ਉਹ ਬਾਬਾ ਡੈਡੀ, ਡੈਡੀ ਪੀਣ ਵਾਲੀ ਚੀਜ਼ ਨਹੀਂ ਹੁੰਦਾ, ਰੋਟੀ ਹੁੰਦਾ ਆ।
ਉਹ ਤੇ ਕਢਾ ਕੇ ਤਾਂ ਫਰਿੱਜ ਵਿੱਚ ਰਖਾਤਾ ਹੁਣ ਫਰਿੱਜ ਵਿੱਚ।
ਲੂਜ਼ ਮੋਸ਼ਨ ਲੱਗੇ ਆ ਡੈਡੀ ਕਹਿੰਦੇ।
ਕੀ ਆ?
ਡੈਡੀ ਜੂਸ ਨਹੀਂ ਪੀਂਦੇ, ਕਹਿੰਦੇ ਮੈਂ ਦਵਾਈ ਖਾਧੀ। ਮੈਂ ਕਿਹਾ ਦਵਾਈ ਉਹ ਤਾਂ ਪਾਣੀ ਆ ਸਮਝੋ ਇੱਕ ਹਿਸਾਬ ਦਾ, ਰੋਟੀ ਥੋੜੀ ਆ।
ਅੱਧੇ ਘੰਟੇ ਬਾਅਦ ਖਾ ਲਿਆ। ਉਹ ਦੱਬ ਕੇ ਆਉਣਾ ਪੈਣਾ, ਏਦਾਂ ਬਿੱਲੀਆਂ ਨੇ ਖਾ ਲੈਣੀ ਹਨਾ। ਦੱਬ ਦੇਈਏ ਇਹਨਾਂ ਨੂੰ,
ਆਓ ਫਿਰ ਜਾਨਵਰ ਖਾਣੀ ਇਹ ਉਹਦਾ ਉਹ ਬੀੜੀਆਂ ਨਹੀਂ ਖਾਣੀ ਤੇ
ਜੇ ਦੱਬਤੀ
ਦੱਬਣੀ ਕਿੱਥੇ?
ਗੱਲ ਬੀੜੀਆਂ ਪੀੜੀਆਂ ਖਾਣੀ, ਬੀੜੀਆਂ ਗਾੜਿਆਂ ਖਾਣੀ।
ਹਾਂ
ਵਿਚਾਰੇ ਦਾ ਇੱਧਰ ਆਲਣਾ ਉਹਦਾ ਘਰ ਸੀ, ਉਹਦਾ ਅੰਡੇ ਵੀ ਦਿੱਤੇ ਮੇਰੇ।
ਇੱਕ ਹੋਰ ਸੂਟ ਬਦਲ ਹੋ ਗਿਆ ਮੰਮੀ, ਇੱਕ ਹੋਰ ਸੂਟ ਬਦਲ ਹੋ ਗਿਆ।
ਹਾਂ, ਤਾਂ ਅੰਡੇ ਦਿੱਤੇ ਸੀ ਵਿਚਾਰੀ ਨੇ।
ਉਹ ਇੱਕ ਹੋਰ
ਲੈ ਲਓ।
ਹਾਏ ਹਾਏ, ਇੱਧਰ
ਕਿੱਧਰ?
ਉਹ ਤਾਂ
ਟੋਇਲਟ ਟੋਇਲਟ
ਉਧਰ ਵਿਚਾਰੀ ਕੁਛ ਲੱਭਣ ਗਈ ਹੋਣੀ ਉਹਨਾਂ ਲਈ, ਨਿਆਣਿਆਂ ਲਈ। ਹਾਂ, ਕਿੱਥੇ ਆ?
ਇੱਧਰ ਨਹੀਂ ਤੇਰਾ।
ਆਹ ਖੂੰਜੇ ਚ
ਹਾਂ
ਹਲੋ ਬਈ।
ਦੇਖ ਲੈਂਦੇ, ਆਂਡੇ ਟੁੱਟ ਗਏ ਕਿ ਹੈਗੇ ਆ।
ਇਹ ਹਾਂ, ਉਹਨੇ ਵਿਚਾਰੀ ਨੇ ਆਂਡੇ ਦਿੱਤੇ ਸੀ।
ਲੈ ਲਾ।
ਇੱਥੋਂ ਮੈਂ ਇੱਕ ਵਾਰ ਚੜਿਆ ਨਾ, ਮੇਰੇ ਸਿਰ 'ਚ ਵੱਜੀ ਸੀ ਆ ਕੇ। ਆਹ ਦਿੱਤੀ ਨਹੀਂ, ਆਂਡੇ ਹੈ ਨਹੀਂਗੇ।
ਤੂੰ ਆਂਡੇ ਨਹੀਂ ਹੋਣੇ।
ਖਾ
ਆ ਉਹੀ ਆਲਣਾ ਰਹਿ ਗਏ, ਆਲੇ ਆਂਡੇ ਸੀਗੇ ਪਹਿਲੇ।
ਉਹਦੇ ਆਲਣਾ ਬਣਾਉਣੀ ਹੋਣੀ ਆ।
ਫੇ ਉਹ ਆਪ ਹੀ ਹੁਣੀ ਮੈਨੂੰ ਲੱਗਦਾ ਵੱਡੀ ਹੋ ਗਈ ਹੋਣੀ ਆ, ਆਂਡੇ ਤੋਂ ਨਿਕਲ ਗਏ।
ਹੂੰ, ਆਲਣਾ ਬਣਾਉਣੀ ਹੋਣੀ ਆ।
ਆਹ ਮਿੱਟੀ ਇਕੱਠੀ ਕੀਤੀ ਦੇਖ ਕਿੱਦਾਂ।
ਹਾਏ ਹਾਏ।
ਆਹ ਦੇ
ਹਾਂ।
ਚੁੱਲ੍ਹੇ ਦੀ ਮਿੱਟੀ ਇਕੱਠੀ ਕੀਤੀ ਆ ਵਿਚਾਰੀ ਨੇ।
ਹਾਏ, ਉਹਨੂੰ ਵਿਚਾਰੀ ਨੂੰ ਕੀ ਪਤਾ ਮੈਂ ਮਰ ਜਾਣਾ।
ਆਹ ਦੇ ਖੇਤ ਚ ਲੈ ਕੇ ਆਉਂਦੀ ਕਿੱਦਾਂ, ਏਡੇ ਏਡੇ ਢੇਲੇ ਚੱਕ ਲਿਆਉਂਦੀ ਸੀ ਇਹ।
ਨਿੱਕੇ ਨਿੱਕੇ ਚਾਈ ਲੈ ਕੇ ਆਉਂਦੀ ਹੋਣੀ ਆ, ਇਕੱਠੇ ਕਰ ਦਿੰਦੀ ਹੋਣੀ ਬਾਅਦ ਚ।
ਹੈਂ।
ਮੂੰਹ ਪਾ ਕੇ ਜਾਂਦੀ ਹੋਣੀ ਆ।
ਲਓ ਜੀ, ਇੱਧਰ ਦੇਖੋ ਜੀ, ਪੈਸੇ ਹੀ ਨਾਗਾਲੈਂਡ ਦੇ ਦੇ ਦਿੱਤੇ।
ਮੈਂ ਇੰਨਾ ਲੈਣੀ ਹੋਣੀ ਤੇ ਕੋਲ
ਨਾਗਲੈਂਡ, ਨਾਗਲੈਂਡ,
ਵੀਹ ਰੁਪਈਏ ਆ ਹਰੇ।
ਇੱਕ ਰੁਪਈਆ ਨਾਗਾਲੈਂਡ ਦਾ।
ਆਹੋ,
ਨਾਗਲੈਂਡ ਦਾ।
ਉਧਰ ਇੱਕੋ
ਹੂੰ, ਉਧਰ ਇੱਕ ਆ, ਇੱਧਰ ਦੋ ਰੁਪਏ ਬਣਨੇ ਇਹਦੇ।
ਤੇ ਉੱਥੇ ਕਿੱਦਾਂ ਗਏ ਉਹਨਾਂ ਉਹਨਾਂ ਤੋਂ ਕਿੱਦਾਂ ਗਏ?
ਗਿਆ ਹੋਊਗਾ ਕੋਈ ਉਧਰ।
ਦੁਕਾਨ ਤਾਂ ਮਿਲੀ ਤੇ ਮੈਂ ਉਹ ਦੁਕਾਨ ਗਈ ਸੀ
ਹਾਂ, ਦੋ
ਪਰ ਦੋ ਟੌਫੀਆਂ ਆਉਣੀਆਂ ਇਹਦੀਆਂ।
ਦੋ ਟੌਫੀਆਂ।
ਇਹ ਨਾ ਕਹਿੰਦੇ ਵੀਹ ਰੁਪਈਏ ਆ।
ਵੀਹ ਰੁਪਏ ਉਧਰ ਲਏ, ਇੱਧਰ ਤਾਂ ਦੋ ਰੁਪਈਏ ਬਣਨੇ।
ਹਾਂ,
ਤੂੰ ਲੈ ਲੈ ਦਸ ਰੁਪਈਏ।
ਹੋਰ ਮੈਂ ਤਾਂ ਲੈਣੇ ਆ।
ਹਾਂ।
ਦਿਖਾ ਤੇਰੇ ਕੋਲ ਕਿਹੜੇ ਆ?
ਮੈਂ ਤਾਂ ਨਾਗਾ ਨੂੰ
ਉਹ ਚਿੜੀ ਲੜਾਈ।
ਮੈਂ ਤਾਂ ਨਹੀਂ ਨਾਗਾਲੈਂਡ।
ਇਹ ਤਾਂ ਇੰਡੀਆ ਦੇ ਹੀ ਆ।
ਚਲ ਆ ਤੇਰਾ ਪਾਉ ਆ ਕੱਚੀ
ਇੰਡੀਆ ਦੇ ਆ।
ਨਹੀਂ, ਉਹ ਵੀ ਇੰਡੀਆ ਦਾ ਹੀ ਆ।
ਮੰਡੀ ਤੇ।
ਇੰਡੀਆ ਦੇ ਹੀ ਆ।
ਚੱਲ ਕੱਚੀ ਬੰਦ ਕਰ।
ਇੰਡੀਆ ਦੇ ਹੀ ਆ।